ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਮੱਸਿਆ ਦੀ ਰਾਤ ਨੂੰ ਸੋਮਵਾਰ ਦੇ ਦਿਨ ਜੇਕਰ ਤੁਸੀਂ ਇਸ ਮੰਤਰ ਦਾ ਜਾਪ 21 ਵਾਰ ਕਰ ਲਓਗੇ ਤਾਂ ਤੁਸੀਂ ਜੋ ਵੀ ਚਾਹੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਅੱਜ ਅਸੀਂ ਗੱਲ ਵੀ ਇਹੀ ਕਰਾਂਗੇ ਕਿ ਮਹਾਂਪੁਰਖਾਂ ਨੇ ਸਾਨੂੰ ਉਹ ਕਿਹੜਾ ਮੰਤਰ ਦੱਸਿਆ ਹੈ ਜਿਸ ਨਾਲ ਅਸੀਂ ਜੋ ਵੀ ਚਾਹਾਂਗੇ, ਜੋ ਵੀ ਸੋਚਾਂਗੇ, ਸਾਨੂੰ ਉਹੀ ਪ੍ਰਾਪਤ ਹੋ ਜਾਵੇਗਾ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਮਨ ਸਭ ਤੋਂ ਵੱਡੀ ਤਾਕਤਵਰ ਚੀਜ਼ ਹੁੰਦੀ ਹੈ। ਜੇਕਰ ਕਿਸੇ ਚੀਜ਼ ਨੂੰ ਪੂਰੇ ਮਨ ਦੇ ਨਾਲ ਚਾਹ ਲਈਏ ਤਾਂ ਉਸ ਨੂੰ ਅਸੀਂ ਹਰ ਹਾਲ ਦੇ ਵਿੱਚ ਹਾਸਿਲ ਕਰ ਸਕਦੇ ਹਾਂ। ਮਹਾਨ ਸ਼ਖਸੀਅਤਾਂ ਦਾ ਕਹਿਣਾ ਹੈ, ਪਰ ਜੇਕਰ ਅਸੀਂ ਵਾਕਿਆ ਹੀ ਸੱਚ ਇਸ ਨੂੰ ਮੰਨਦੇ ਹਾਂ ਕਿ ਜੋ ਵੀ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਹਾਸਿਲ ਕਿਉਂ ਨਹੀਂ ਹੁੰਦਾ। ਕੋਈ ਵੀ ਇਨਸਾਨ ਆਪਣੇ ਮਨ ਵਿੱਚ ਦੁਖੀ ਨਹੀਂ ਰਹਿ ਸਕਦਾ, ਪਰ ਉਹ ਫਿਰ ਵੀ ਦੁਖੀ ਰਹਿੰਦਾ ਹੈ। ਹਰ ਇਨਸਾਨ ਆਪਣੇ ਮਨ ਤੋਂ ਕਾਮਯਾਬ ਹੋਣਾ ਚਾਹੁੰਦਾ ਹੈ, ਖੂਬ ਪੈਸਾ ਕਮਾਉਣਾ ਚਾਹੁੰਦਾ ਹੈ, ਖੂਬ ਤਰੱਕੀ ਕਰਨਾ ਚਾਹੁੰਦਾ ਹੈ, ਫਿਰ ਵੀ ਉਹ ਕਾਮਯਾਬ ਨਹੀਂ ਹੁੰਦਾ। ਇਸ ਦੁਨੀਆ ਤੇ ਜਿਹੜਾ ਇਨਸਾਨ ਹੋਵੇਗਾ ਜੋ ਖੁਦ ਚਾਹਵੇਗਾ ਕਿ ਮੈਂ ਕਾਮਯਾਬ ਨਾ ਹੋਵਾਂ ਜਾਂ ਮੈਂ ਤਰੱਕੀ ਨਾ ਕਰਾਂ, ਇੱਕ ਸੋਚਣ ਵਾਲੀ ਗੱਲ ਹੈ ਸਾਧ ਸੰਗਤ ਜੀ। ਦੋ ਚੀਜ਼ਾਂ ਸਾਹਮਣੇ ਨਿਕਲ ਕੇ ਆਉਂਦੀਆਂ ਹੈ ਇਸ ਗੱਲ ਤੋਂ। ਜਾਂ ਤਾਂ ਮਹਾਨ ਸ਼ਖਸੀਅਤਾਂ ਨਾਲ ਗੱਲ ਕਰਨਾ ਗਲਤ ਸੀ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਮਨ ਨਾਲ ਕਹੀ ਹੋਈ ਚੀਜ਼ ਹਾਸਿਲ ਹੋ ਜਾਂਦੀ ਹੈ, ਜਾਂ ਫਿਰ ਅਸੀਂ ਹੀ ਗਲਤ ਹਾਂ। ਅੱਜ ਤੁਹਾਨੂੰ ਇਸ ਕਹਾਣੀ ਦੇ ਰਾਹੀਂ ਆਪਣਾ ਜਵਾਬ ਮਿਲ ਜਾਵੇਗਾ, ਜਿਸ ਨਾਲ ਤੁਸੀਂ ਸਮਝ ਜਾਓਗੇ ਕਿ ਆਪਣੇ ਮਨ ਦੇ ਨਾਲ ਕਿਤੇ ਵੀ ਕੋਈ ਕੰਮ ਜੇਕਰ ਕਰਵਾਇਆ ਜਾ ਸਕਦਾ ਹੈ, ਆਪਣੇ ਮਨ ਵਿੱਚ ਹੀ ਕਿਸੇ ਸੁਪਨੇ ਦਾ ਬੀਜ ਬੋਇਆ ਜਾ ਸਕਦਾ ਹੈ। ਇਸ ਸਾਖੀ ਤੋਂ ਤੁਹਾਨੂੰ ਬੜੀ ਹੀ ਚੰਗੀ ਤਰ੍ਹਾਂ ਸਮਝ ਆ ਜਾਵੇਗੀ ਲਾਅ ਆਫ ਅਟਰੈਕਸ਼ਨ ਕਿਸ ਤਰ੍ਹਾਂ ਕੰਮ ਕਰਦੀ ਹੈ। ਇਹ ਕਹਾਣੀ ਬੇਸ਼ੱਕ ਛੋਟੀ ਹੈ, ਪਰ ਬਹੁਤ ਹੀ ਗਹਿਰਾਈ ਵਾਲੀ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਦੇ ਵਿੱਚ ਪੂਰੀ ਹੀ ਤਰ੍ਹਾਂ ਖੁੱਭ ਜਾਓ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਸਿਰਫ ਦੁੱਖ ਹੀ ਦੁੱਖ ਸਨ। ਉਹ ਜੋ ਵੀ ਕੰਮ ਕਰਦਾ ਸੀ, ਕੋਈ ਵੀ ਉਸ ਦਾ ਕੰਮ ਨੇਪਰੇ ਨਹੀਂ ਸੀ ਚੜ੍ਹਦਾ। ਜੇਕਰ ਘਰ ਵਿੱਚ ਆਉਂਦਾ ਤਾਂ ਘਰ ਦੇ ਵਿੱਚ ਕਲੇਸ਼ ਹੁੰਦਾ ਸੀ। ਜੇਕਰ ਕਿਸੇ ਤੋਂ ਸਹਾਇਤਾ ਮੰਗਦਾ, ਕੋਈ ਵੀ ਉਸ ਦੀ ਬਾਂਹ ਨਹੀਂ ਸੀ ਫੜਦਾ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਹਰ ਪਾਸੇ ਦੁੱਖਾਂ ਨੇ ਉਸ ਨੂੰ ਘੇਰ ਲਿਆ ਹੋਵੇ। ਉਸ ਨੂੰ ਸਮਝ ਨਹੀਂ ਸੀ ਆ ਰਹੀ ਆਖਿਰ ਇਹਨਾਂ ਮੁਸੀਬਤਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾਵੇ। ਉਹ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਇਹੀ ਸੋਚਦਾ ਰਹਿੰਦਾ ਸੀ। ਇਸ ਕਰਕੇ ਉਸ ਦੀ ਨੀਂਦ ਵੀ ਪੂਰੀ ਨਹੀਂ ਸੀ ਹੁੰਦੀ। ਉਸ ਦੀਆਂ ਅੱਖਾਂ ਦੇ ਦੁਆਲੇ ਵੀ ਘੇਰੇ ਕਾਲੇ ਬਣ ਚੁੱਕੇ ਸਨ, ਜੋ ਸਾਫ਼-ਸਾਫ਼ ਦਿਸਦੇ ਸਨ ਕਿ ਇਹ ਕਿੰਨਾ ਪਰੇਸ਼ਾਨ ਤੇ ਦੁਖੀ ਹੈ। ਕਦੇ-ਕਦੇ ਉਸ ਨੂੰ ਖਿਆਲ ਆਉਂਦਾ ਕਿ ਉਹ ਆਤਮ ਹੱਤਿਆ ਹੀ ਕਰ ਲਵੇ ਅਤੇ ਉਸ ਦੇ ਪਰਿਵਾਰ ਦਾ ਮੋਹ ਫਿਰ ਉਸ ਨੂੰ ਇਸ ਕੰਮ ਨੂੰ ਕਰਨ ਤੋਂ ਰੋਕ ਲੈਂਦਾ ਸੀ। ਜਦੋਂ ਉਸ ਨੂੰ ਇਹ ਜ਼ਿਆਦਾ ਹੀ ਦੁੱਖ ਹੋ ਗਿਆ ਤਾਂ ਉਹਨੇ ਦੁੱਖਾਂ ਤੋਂ ਨਿਜਾਤ ਪਾਉਣ ਦਾ ਫੈਸਲਾ ਕਰ ਲਿਆ। ਇਸ ਲਈ ਉਸਨੇ ਕਿੰਨੀ ਵੀ ਮਿਹਨਤ ਕਰਨ ਦੇ ਲਈ ਜਾਂ ਫਿਰ ਕੁਝ ਹੋਰ ਕਰਨ ਦੇ ਲਈ ਤਿਆਰ ਨਹੀਂ ਸੀ। ਉਸਨੇ ਹੁਣ ਮਿਹਨਤ ਕਰਨ ਦਾ ਬਹੁਤ ਹੀ ਵੱਡਾ ਫੈਸਲਾ ਕਰ ਲਿਆ ਸੀ ਕਿ ਚਾਹੇ ਉਸਨੂੰ ਬਲਦੀ ਅੱਗ ਦੇ ਵਿੱਚ ਹੀ ਕਿਉਂ ਨਾ ਜਾਣਾ ਪਵੇ ਜਾਂ ਦਰਿਆ ਹੀ ਕਿਉਂ ਨਾ ਲੰਘਣੇ ਪੈ ਜਾਣ, ਪਰ ਫਿਰ ਵੀ ਉਹ ਮਿਹਨਤ ਕਰੇਗਾ। ਇੱਕ ਦਿਨ ਉਸਨੇ ਆਪਣੇ ਇੱਕ ਦੋਸਤ ਨੂੰ ਪੁੱਛਿਆ ਕਿ ਆਖਿਰ ਕਿਸ ਤਰ੍ਹਾਂ ਉਸਦੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਂਦਾ ਜਾ ਸਕਦਾ ਹੈ। ਅੱਗੋਂ ਉਸਦੇ ਦੋਸਤ ਨੇ ਉਸਨੂੰ ਸਲਾਹ ਦਿੱਤੀ ਕਿ ਤੂੰ ਕਿਸੇ ਮਹਾਤਮਾ ਦੇ ਕੋਲ ਚਲਿਆ ਜਾ, ਕਿਉਂਕਿ ਉਹਨਾਂ ਦੇ ਕੋਲ ਐਸੇ ਮੰਤਰ ਹੁੰਦੇ ਹਨ ਜੋ ਸਭ ਦੁੱਖਾਂ ਤੋਂ ਦੂਰ ਕਰ ਦਿੰਦੇ ਹਨ, ਜਿਸ ਨਾਲ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਆ ਸਕਦੀ ਹੈ ਤੇ ਧਨ ਸੰਪਤੀ ਵੀ ਪ੍ਰਾਪਤ ਹੋ ਸਕਦੀ ਹੈ। ਤੂੰ ਬਸ ਇਸੇ ਹੀ ਤਰ੍ਹਾਂ ਕਿਸੇ ਸੰਤ ਮਹਾਂਪੁਰਖ ਦੇ ਕੋਲ ਚਲਿਆ ਜਾ, ਤੂੰ ਲੱਭ। ਉਸ ਬੰਦੇ ਦੇ ਦਿਲ ਵਿੱਚ ਵੀ ਇਹ ਗੱਲ ਪੂਰੀ ਤਰ੍ਹਾਂ ਹੀ ਘਰ ਕਰ ਗਈ ਤੇ ਉਹ ਕਿਸੇ ਬਾਬੇ ਨੂੰ ਹੁਣ ਲੱਭਣ ਲੱਗ ਪਿਆ ਸੀ ਜੋ ਉਸ ਦੇ ਦੁੱਖਾਂ ਨੂੰ ਦੂਰ ਕਰ ਸਕਦਾ ਹੋਵੇ। ਇਸ ਲਈ ਉਸ ਨੂੰ ਜਦੋਂ ਵੀ ਕਿਸੇ ਸਾਧੂ ਮਹਾਤਮਾ ਬਾਰੇ ਪਤਾ ਲੱਗਦਾ, ਉਹ ਬਿਨਾਂ ਹੀ ਆਪਣਾ ਸਮਾਂ ਗਵਾਏ ਉਹਨਾਂ ਦੇ ਕੋਲ ਪਹੁੰਚ ਜਾਂਦਾ। ਉਹ ਉੱਥੇ ਜਾ ਕੇ ਸਾਧੂ ਨੂੰ ਆਪਣੇ ਦੁੱਖ ਦੱਸਦਾ, ਉਹਨਾਂ ਕੋਲੋਂ ਆਪਣੀਆਂ ਮੁਸੀਬਤਾਂ ਦਾ ਛੁਟਕਾਰਾ ਪਾਉਣ ਦਾ ਕੋਈ ਹੱਲ ਪੁੱਛਦਾ ਤੇ ਅੱਗਿਓਂ ਵੀ ਕੁਝ ਕਰਨ ਦੇ ਲਈ ਤਿਆਰ ਹੋ ਜਾਂਦਾ। ਉਸ ਨੂੰ ਕਰਨ ਦੇ ਲਈ ਟੂਣੇ ਟੋਟਕੇ ਦੱਸ ਦਿੱਤੇ ਜਾਂਦੇ ਤੇ ਬਦਲੇ ਵਿੱਚ ਉਸ ਕੋਲੋਂ ਪੈਸੇ ਲੈ ਲਏ ਜਾਂਦੇ ਸਨ। ਉਹ ਵੀ ਇਹ ਸੋਚ ਕੇ ਪੈਸੇ ਖੁਸ਼ੀ-ਖੁਸ਼ੀ ਦੇ ਆਉਂਦਾ ਸੀ ਕਿ ਇਸ ਤੋਂ ਮਗਰੋਂ ਉਸ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਉਸ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਟੂਣੇ ਤੂੰ ਪੂਰੀ ਵਿਧੀ ਤੇ ਵਿਧਾਨ ਨਾਲ ਕਰਨੇ ਹਨ। ਉਹ ਘਰ ਆ ਕੇ ਬਿਲਕੁਲ ਉਸੇ ਤਰ੍ਹਾਂ ਹੀ ਕਰਦਾ, ਪਰ ਉਸੇ ਹੀ ਤਰ੍ਹਾਂ ਦੇ ਅਨੇਕਾਂ ਹੀ ਟੂਣੇ ਟੋਟਕੇ ਕਰਨ ਦੇ ਬਾਵਜੂਦ ਵੀ ਉਸ ਦੀ ਜ਼ਿੰਦਗੀ ਵਿੱਚ ਕੋਈ ਵੀ ਬਦਲਾਵ ਨਾ ਆਇਆ। ਉਲਟਾ ਉਹ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਦੁਖੀ ਰਹਿਣ ਲੱਗ ਪਿਆ। ਆਰਥਿਕ ਪੱਖੋਂ ਤਾਂ ਉਹ ਪਹਿਲਾਂ ਹੀ ਕਮਜ਼ੋਰ ਸੀ, ਪਰ ਇਸ ਤਰ੍ਹਾਂ ਪਖੰਡੀਆਂ ਦੇ ਕੋਲ ਜਾਣ ਨਾਲ ਹੋਰ ਵੀ ਉਸ ਦੀ ਦੌਲਤ ਖਤਮ ਹੋਣੀ ਸ਼ੁਰੂ ਹੋ ਗਈ। ਹੁਣ ਉਸਨੇ ਮਹਿਸੂਸ ਕੀਤਾ ਕਿ ਬਾਬਿਆਂ ਦੇ ਕੋਲ ਨਹੀਂ ਜਾਣਾ, ਉਸ ਦੀ ਜ਼ਿੰਦਗੀ ਵਿੱਚ ਦੁੱਖ ਘਟਣ ਦੀ ਬਜਾਏ ਹੋਰ ਵੱਧ ਰਹੇ ਹਨ।
ਉਹ ਸੋਚਦਾ ਕਿ ਆਖਿਰ ਹੁਣ ਕਰੇ ਤਾਂ ਕੀ ਕਰੇ। ਉਹ ਬੜੀ ਹੀ ਗੰਭੀਰ ਸਮੱਸਿਆ ਦੇ ਵਿੱਚ ਹੁਣ ਫਸ ਚੁੱਕਾ ਸੀ। ਹੁਣ ਉਹ ਬਾਬਿਆਂ ਦੇ ਕੋਲ ਜਾਵੇ ਨਾ ਜਾਵੇ। ਫਿਰ ਇੱਕ ਦਿਨ ਉਸਨੇ ਰਾਏ ਦਿੱਤੀ ਕਿਸੇ ਨੇ ਕਿ ਤੂੰ ਆਪਣੇ ਘਰ ਵਿੱਚ ਕਿਸੇ ਪੰਡਿਤ ਨੂੰ ਬੁਲਾ ਕੇ ਹਵਨ ਕਰਵਾ ਲੈ। ਜੇਕਰ ਹਵਨ ਹੋਵੇਗਾ ਤਾਂ ਤੇਰਾ ਘਰ ਸ਼ੁੱਧ ਹੋ ਜਾਵੇਗਾ। ਜੇਕਰ ਤੇਰੇ ਘਰ ਵਿੱਚ ਕੋਈ ਬੁਰੀ ਊਰਜਾ ਹੋਵੇਗੀ, ਉਹ ਵੀ ਨਿਕਲ ਜਾਵੇਗੀ। ਜੇਕਰ ਕੋਈ ਮਾੜੀ ਬਲਾ ਹੋਵੇਗੀ ਤਾਂ ਉਹ ਟਲ ਜਾਵੇਗੀ। ਘਰ ਵਿੱਚ ਸੁੱਖ ਆ ਜਾਣਗੇ। ਇਹ ਗੱਲ ਵੀ ਉਸ ਬੰਦੇ ਦੇ ਦਿਲ ਵਿੱਚ ਘਰ ਕਰ ਗਈ, ਕਿਉਂਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਬੰਦਾ ਦੁਖੀ ਹੁੰਦਾ ਹੈ ਤਾਂ ਉਹ ਕੀ ਕੀ ਨਹੀਂ ਕਰਦਾ। ਉਹ ਆਪਣੇ ਪੱਖੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਜ਼ਿੰਦਗੀ ਵਿੱਚ ਸੁੱਖ ਆ ਜਾਣ। ਉਸਨੇ ਇੱਕ ਪੰਡਿਤ ਨੂੰ ਆਪਣੇ ਘਰੇ ਬੁਲਾ ਕੇ ਹਵਨ ਕਰਵਾਇਆ। ਹਵਨ ਪੂਰੀ ਹੀ ਵਿਧੀ ਵਿਧਾਨ ਦੇ ਨਾਲ ਕੀਤਾ ਗਿਆ। ਪੰਡਿਤ ਨੇ ਹਵਨ ਕਰਨ ਦੇ ਬਦਲੇ ਮੋਟੀ ਰਕਮ ਉਸਦੇ ਕੋਲੋਂ ਲੈ ਲਈ, ਪਰ ਕੁਝ ਦਿਨ ਬਾਅਦ ਉਹ ਬੰਦੇ ਦੀ ਜ਼ਿੰਦਗੀ ਵਿੱਚ ਕੋਈ ਵੀ ਬਦਲਾਵ ਨਜ਼ਰ ਨਾ ਆਇਆ। ਹੋਰ ਵੀ ਜ਼ਿਆਦਾ ਉਹ ਦੁਖੀ ਤੇ ਪਰੇਸ਼ਾਨ ਹੋ ਗਿਆ। ਉਸ ਨੂੰ ਤਾਂ ਇਸ ਤਰ੍ਹਾਂ ਲੱਗਣ ਲੱਗ ਪਿਆ ਜਿਸ ਤਰ੍ਹਾਂ ਉਸ ਦੀ ਜ਼ਿੰਦਗੀ ਦੇ ਵਿੱਚ ਔਖੀਆਂ ਘੜੀਆਂ ਕਦੇ ਖਤਮ ਹੀ ਨਹੀਂ ਹੋਣਗੀਆਂ। ਇਹ ਸਭ ਸੋਚਾਂ ਸੋਚ ਕੇ ਉਸ ਦਾ ਬੁਰਾ ਹਾਲ ਹੋ ਗਿਆ। ਫਿਰ ਇੱਕ ਦਿਨ ਉਸ ਨੂੰ ਆਪਣੇ ਇੱਕ ਦੋਸਤ ਕੋਲੋਂ ਇੱਕ ਅਜਿਹੇ ਮਹਾਤਮਾ ਬਾਰੇ ਪਤਾ ਲੱਗਾ ਜੋ ਨਦੀ ਦੇ ਪਾਰ ਰਹਿੰਦੇ ਸਨ, ਕੁਝ ਵੀ ਨਹੀਂ ਸਨ ਲੈਂਦੇ। ਉਸ ਬੰਦੇ ਨੂੰ ਲੱਗਿਆ ਕਿ ਇਹ ਸਾਧੂ ਦੂਸਰਿਆਂ ਸਾਧੂਆਂ ਵਰਗਾ ਨਹੀਂ ਹੈ, ਕਿਉਂਕਿ ਇਹ ਕਿਸੇ ਕੋਲੋਂ ਵੀ ਕੋਈ ਦਾਨ ਨਹੀਂ ਲੈਂਦਾ। ਜੇਕਰ ਉਹ ਕੁਝ ਨਹੀਂ ਲੈਂਦਾ ਤਾਂ ਵਾਕਿਆ ਹੀ ਕੋਈ ਮਹਾਤਮਾ ਹੀ ਹੋਵੇਗਾ। ਇਸ ਸੋਚ ਦੇ ਨਾਲ ਉਸ ਸਾਧੂ ਦੇ ਆਸ਼ਰਮ ਵੱਲ ਚਲਿਆ ਜਾਂਦਾ ਹੈ। ਜਦੋਂ ਉਹ ਸ਼ਖਸ ਉੱਥੇ ਗਿਆ ਤਾਂ ਕੀ ਵੇਖਦਾ ਹੈ? ਇਸ ਸੋਚ ਦੇ ਨਾਲ ਉਸ ਸਾਧੂ ਦੇ ਆਸ਼ਰਮ ਵੱਲ ਚਲਾ ਜਾਂਦਾ ਹੈ। ਜਦੋਂ ਉਹ ਸ਼ਖਸ ਉੱਥੇ ਗਿਆ ਤਾਂ ਉਹ ਕੀ ਵੇਖਦਾ ਹੈ ਕਿ ਸਾਧੂ ਅੰਤਰ ਧਿਆਨ ਹੋ ਕੇ ਬੈਠਾ ਹੋਇਆ ਹੈ। ਇਹ ਵੇਖ ਕੇ ਉਹ ਬੰਦਾ ਚੁੱਪਚਾਪ ਉੱਥੇ ਬੈਠ ਗਿਆ। ਉਹਨਾਂ ਦੇ ਧਿਆਨ ਵਿੱਚੋਂ ਬਾਹਰ ਆਉਣ ਦੀ ਉਡੀਕ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਜਦੋਂ ਮਹਾਤਮਾ ਨੇ ਅੱਖਾਂ ਖੋਲ੍ਹੀਆਂ ਤਾਂ ਆਪਣੇ ਅੱਗੇ ਇੱਕ ਦੁਖੀ ਤੇ ਪਰੇਸ਼ਾਨ ਨੌਜਵਾਨ ਨੂੰ ਬੈਠੇ ਹੋਏ ਵੇਖਿਆ। ਉਸ ਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਹੋ ਚੁੱਕੇ ਸਨ ਤੇ ਨਾਲ ਹੀ ਉਹ ਮਹਾਤਮਾ ਸਮਝ ਗਏ ਤੇ ਉਹਨਾਂ ਨੇ ਕਿਹਾ ਕਿ ਇਨਸਾਨ, ਆਪਣੀ ਜ਼ਿੰਦਗੀ ਤੋਂ ਕਿੰਨਾ ਪਰੇਸ਼ਾਨ ਹੈ ਤੂੰ? ਉਸਨੇ ਬੜੇ ਹੀ ਮੋਹ ਨਾਲ ਭਿੱਜੇ ਹੋਏ ਲਹਿਜੇ ਦੇ ਨਾਲ ਪੁੱਛਿਆ ਕਿ ਬੇਟਾ, ਦੱਸੋ ਕੀ ਚਾਹੁੰਦੇ ਹੋ, ਮੇਰੇ ਕੋਲੋਂ ਕੀ ਲੈਣ ਆਏ ਹੋ? ਉਹ ਸਿਰਫ ਬਿਨਾਂ ਦੇਰੀ ਕਰਕੇ ਬੋਲਿਆ, ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਪਰੇਸ਼ਾਨ ਹਾਂ। ਮੈਂ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਬਹੁਤ ਰਸਤੇ ਚੁਣ ਚੁੱਕਾ ਹਾਂ, ਪਰ ਤੁਹਾਡੇ ਤੋਂ ਪਹਿਲਾਂ ਮੈਨੂੰ ਜਿੰਨੇ ਵੀ ਸਾਧੂ ਮਿਲੇ ਸਭ ਟੂਣੇ ਟੋਟਕੇ ਵਾਲੇ ਹੀ ਸਨ। ਜੋ ਕਿਸੇ ਇਨਸਾਨ ਨੇ ਮੈਨੂੰ ਕਰਨ ਲਈ ਕਿਹਾ ਮੈਂ ਉਹੀ ਕੀਤਾ, ਪਰ ਦੁੱਖਾਂ ਤੋਂ ਮੈਂ ਫਿਰ ਵੀ ਦੂਰ ਨਹੀਂ ਹੋਇਆ। ਪਰ ਮੇਰੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਹਨ।
ਆਖਿਰ ਮੈਂ ਅਜਿਹਾ ਕੀ ਕਰਾਂ ਕਿ ਸੁਖੀ ਹੋ ਜਾਵਾਂ? ਕਦੇ-ਕਦੇ ਤਾਂ ਮੇਰੇ ਮਨ ਵਿੱਚ ਖੁਦ ਹੀ ਖੁਦਕੁਸ਼ੀ ਕਰਨ ਦੇ ਵਿਚਾਰ ਆ ਜਾਂਦੇ ਹਨ, ਪਰ ਆਪਣੇ ਪਰਿਵਾਰ ਬਾਰੇ ਸੋਚ ਕੇ ਮੈਂ ਉਹ ਖਿਆਲ ਛੱਡ ਦਿੰਦਾ ਹਾਂ। ਮੈਂ ਤੁਹਾਡੇ ਬਾਰੇ ਬੜਾ ਕੁਝ ਸੁਣਿਆ ਹੈ। ਮੈਂ ਬਹੁਤ ਹੀ ਉਮੀਦ ਦੇ ਨਾਲ ਤੁਹਾਡੇ ਕੋਲ ਆਇਆ ਹਾਂ। ਮੈਨੂੰ ਕੋਈ ਐਸਾ ਰਸਤਾ ਦੱਸੋ ਜਿਸ ਨਾਲ ਮੈਂ ਆਪਣੇ ਦੁੱਖਾਂ ਤੋਂ ਛੁਟਕਾਰਾ ਪਾ ਲਵਾਂ। ਇਸ ਲਈ ਮੈਂ ਕੁਝ ਵੀ ਕਰਨ ਦੇ ਲਈ ਤਿਆਰ ਹਾਂ, ਉਸ ਰਸਤੇ ਤੇ ਚੱਲਣ ਲਈ ਤਿਆਰ ਹਾਂ। ਮਹਾਤਮਾ ਨੇ ਮਹਿਸੂਸ ਕੀਤਾ ਕਿ ਇਹ ਤਾਂ ਆਦਮੀ ਵਾਕਿਆ ਹੀ ਪਰੇਸ਼ਾਨ ਹੈ। ਉਹ ਬੋਲੇ, ਬੇਟਾ, ਦੁੱਖਾਂ ਨੂੰ ਦੂਰ ਕਰਨ ਦੇ ਲਈ ਇੱਕ ਮੰਤਰ ਹੈ, ਪਰ ਉਹ ਐਵੇਂ ਨਹੀਂ ਮਿਲ ਜਾਂਦੇ। ਮੰਤਰ ਪਾਉਣ ਲਈ ਬੜਾ ਕੁਝ ਕਰਨਾ ਪੈਂਦਾ ਹੈ। ਤੁਸੀਂ ਇਸ ਲਈ ਕੁਝ ਕਰ ਸਕਦੇ ਹੋ? ਉਹ ਸਾਧੂ ਦੀ ਗੱਲ ਸੁਣ ਕੇ ਬੰਦੇ ਨੇ ਸੋਚਿਆ ਕਿ ਲੱਗਦਾ ਇਹ ਬਾਬਾ ਵੀ ਮੇਰੇ ਕੋਲੋਂ ਪੈਸੇ ਹੀ ਮੰਗੇਗਾ, ਪਰ ਉਸ ਕੋਲ ਹੋਰ ਕੋਈ ਵੀ ਰਾਹ ਨਹੀਂ ਸੀ। ਉਸਨੇ ਕਿਹਾ, ਬਾਬਾ ਜੀ, ਜੋ ਵੀ ਤੁਹਾਨੂੰ ਚਾਹੀਦਾ ਹੈ ਮੈਂ ਦੇਣ ਲਈ ਤਿਆਰ ਹਾਂ, ਪਰ ਤੁਹਾਡਾ ਮੰਤਰ ਸੱਚਾ ਹੋਣਾ ਚਾਹੀਦਾ ਹੈ, ਉਹ ਪੂਰਨ ਹੋਣਾ ਚਾਹੀਦਾ ਹੈ, ਉਸ ਦਾ ਫਲ ਵੀ ਮੈਨੂੰ ਜ਼ਰੂਰ ਮਿਲ ਜਾਣਾ ਚਾਹੀਦਾ ਹੈ। ਉਸ ਦੇ ਬਦਲੇ ਤੁਹਾਨੂੰ ਜੋ ਵੀ ਚਾਹੀਦਾ ਹੈ ਮੈਂ ਤੁਹਾਨੂੰ ਦੇ ਦੇਵਾਂਗਾ। ਉਦੋਂ ਹੀ ਮਹਾਤਮਾ ਬੋਲੇ ਕਿ ਦਾਨ ਦਕਸ਼ਨਾ ਤਾਂ ਬਹੁਤ ਛੋਟੀ ਚੀਜ਼ ਹੈ, ਉਹ ਨਹੀਂ ਮੈਨੂੰ ਚਾਹੀਦੀ। ਆਪਣੀ ਸੋਚ ਮੁਤਾਬਿਕ ਸੋਚ ਕੇ ਬੋਲਿਆ, ਹੇ ਮਹਾਤਮ, ਮੈਂ ਤਾਂ ਬਲਦੇ ਅੰਗਿਆਰਿਆਂ ਤੇ ਵੀ ਚੱਲਣ ਦੇ ਲਈ ਤਿਆਰ ਹੋ ਚੁੱਕਿਆ ਹਾਂ। ਉਹ ਸਾਧੂ ਬੋਲੇ ਕਿ ਅੰਗਿਆਰਿਆਂ ਤੇ ਚੱਲਣ ਵਾਲੀ ਛੋਟੀ ਚੀਜ਼ ਮੈਂ ਤੇਰੇ ਤੋਂ ਨਹੀਂ ਕਰਵਾ ਸਕਦਾ, ਮੈਂ ਤਾਂ ਤੇਰੇ ਤੋਂ ਹੋਰ ਹੀ ਕੁਝ ਕਰਵਾਉਣ ਵਾਲਾ ਹਾਂ। ਉਹ ਬਹੁਤ ਹੀ ਔਖਾ ਮੰਤਰ ਹੈ, ਮੈਨੂੰ ਤਾਂ ਇਹ ਸ਼ੱਕ ਹੈ ਕਿ ਤੂੰ ਉਸ ਨੂੰ ਪੂਰਾ ਤਾਂ ਕਰ ਲਵੇਂਗਾ। ਉਸਨੇ ਕਿਹਾ ਕਿ ਤੁਸੀਂ ਮੈਨੂੰ ਦੱਸੋ ਤਾਂ ਸਹੀ, ਮੈਂ ਕੁਝ ਵੀ ਕਰ ਸਕਦਾ ਹਾਂ। ਸਾਧੂ ਨੇ ਕਿਹਾ, ਜਦੋਂ ਤੂੰ ਆਸ਼ਰਮ ਤੋਂ ਆਪਣੇ ਘਰ ਵੱਲ ਜਾਵੇਂਗਾ, ਆਪਣੇ ਮਨ ਦੇ ਵਿੱਚ ਵਾਰ-ਵਾਰ ਬੋਲਣਾ ਹੈ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਇਹੀ ਗੱਲ ਬਸ ਯਾਦ ਕਰਦੇ ਜਾਣਾ ਹੈ, ਬਸ ਹੋਰ ਤੇਰੀ ਜ਼ੁਬਾਨ ਉੱਤੇ ਕੋਈ ਵੀ ਗੱਲ ਨਹੀਂ ਹੋਣੀ ਚਾਹੀਦੀ। ਇਸ ਨੂੰ ਸਿਰਫ ਆਪਣੇ ਮਨ ਦੇ ਵਿੱਚ ਹੀ ਬੋਲਦਾ ਜਾਈਂ। ਇਹ ਸੁਣ ਕੇ ਉਹ ਸ਼ਖਸ ਬੋਲਿਆ, ਬਸ ਇੰਨੀ ਕੁ ਗੱਲ, ਇੰਨਾ ਕੰਮ ਤੇ ਮੈਂ ਝੱਟ ਮਾਰ ਕੇ ਕਰ ਲਵਾਂਗਾ, ਪਰ ਇਸ ਨਾਲ ਕੀ ਹੋਵੇਗਾ? ਮਹਾਤਮਾ ਬੋਲੇ ਕਿ ਤੂੰ ਇੱਕ ਵਾਰ ਇਹ ਮੰਤਰ ਨੂੰ ਕਰਕੇ ਤਾਂ ਵੇਖ, ਵੈਸੇ ਵੀ ਤੂੰ ਬਹੁਤ ਸਾਰੇ ਬਾਬਿਆਂ ਦੇ ਕੋਲ ਜਾ ਚੁੱਕਿਆ ਹੈ, ਮੰਤਰ ਵੀ ਕਰਕੇ ਵੇਖੇ ਹਨ, ਇਸ ਮੰਤਰ ਨੂੰ ਵੀ ਕਰਕੇ ਵੇਖ ਲੈ। ਉਹ ਆਦਮੀ ਨੇ ਸੋਚਿਆ ਕਿ ਇਹ ਬਾਬਾ ਕੋਈ ਪੈਸੇ ਧੇਲੇ ਨਹੀਂ ਲੈ ਰਿਹਾ ਤੇ ਮੰਤਰ ਵੀ ਛੋਟਾ ਜਿਹਾ ਹੈ, ਇਸ ਨੂੰ ਤਾਂ ਮੈਂ ਬੜੀ ਆਸਾਨੀ ਦੇ ਨਾਲ ਕਰ ਲਵਾਂਗਾ। ਉਸ ਲਈ ਵਾਅਦਾ ਕੀਤਾ ਤੇ ਉਸ ਮੰਤਰ ਦਾ ਜਾਪ ਜ਼ਰੂਰ ਕਰੂੰਗਾ। ਉਸ ਮੰਤਰ ਨੂੰ ਜਾਪ ਕਰਦਾ ਹੀ ਤੁਰਿਆ ਗਿਆ। ਇੰਨਾ ਕਹਿ ਕੇ ਉੱਥੋਂ ਜਦੋਂ ਗਿਆ ਤਾਂ ਸਾਧੂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, ਬੱਚੇ, ਜਦੋਂ ਤੁਸੀਂ ਇਸ ਮੰਤਰ ਨੂੰ ਦੁਹਰਾਓ ਤਾਂ ਤੁਹਾਡੇ ਮਨ ਵਿੱਚ ਮਾੜੇ ਵਿਚਾਰ ਨਹੀਂ ਹੋਣੇ ਚਾਹੀਦੇ, ਤਾਂ ਹੀ ਇਹ ਮੰਤਰ ਤੁਹਾਡੇ ਲਈ ਸਿੱਧ ਹੋਵੇਗਾ। ਉਸ ਸ਼ਖਸ ਨੇ ਕਿਹਾ, ਮੈਨੂੰ ਤਾਂ ਅੱਜ ਤੱਕ ਉਸ ਸਾਧੂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ ਕਿ ਬੱਚਾ, ਜਦੋਂ ਤੁਸੀਂ ਇਸ ਮੰਤਰ ਨੂੰ ਦੁਹਰਾਓ ਤਾਂ ਆਪਣੇ ਮਨ ਵਿੱਚ ਬਾਂਦਰ ਦੇ ਵਿਚਾਰ ਨਹੀਂ ਹੋਣੇ ਚਾਹੀਦੇ, ਬਾਂਦਰ ਇੱਕ ਖਿਆਲ ਵੀ ਨਹੀਂ ਹੋਣਾ ਚਾਹੀਦਾ।
ਇਹ ਮੰਤਰ ਫਿਰ ਸਿੱਧ ਹੋ ਜਾਵੇਗਾ। ਉਸ ਸ਼ਖਸ ਨੇ ਕਿਹਾ, ਮੈਨੂੰ ਤਾਂ ਅੱਜ ਤੱਕ ਬਾਂਦਰ ਦਾ ਖਿਆਲ ਹੀ ਨਹੀਂ ਆਇਆ, ਤਾਂ ਫਿਰ ਹੁਣ ਕਿਉਂ ਆਵੇਗਾ? ਤੁਸੀਂ ਬਿਲਕੁਲ ਫਿਕਰ ਨਾ ਕਰੋ ਮਹਾਤਮ, ਮੈਂ ਆਪਣੇ ਮਨ ਵਿੱਚ ਹੀ ਬਸ ਇਸ ਨੂੰ ਦੁਹਰਾਵਾਂਗਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਇੰਨਾ ਹੀ ਕਹਿ ਕੇ ਉੱਥੋਂ ਚੱਲ ਪਿਆ। ਉਹ ਆਪਣੇ ਮਨ ਵਿੱਚ ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਬੋਲਦਾ ਹੀ ਤੁਰਿਆ ਜਾ ਰਿਹਾ ਸੀ। ਅਚਾਨਕ ਉਸ ਦੇ ਮਨ ਵਿੱਚ ਬਾਂਦਰ ਦਾ ਖਿਆਲ ਆ ਗਿਆ। ਉਸ ਸ਼ਖਸ ਨੇ ਸੋਚਿਆ ਕਿ ਅੱਜ ਤੱਕ ਮੈਨੂੰ ਕਦੇ ਬਾਂਦਰ ਦਾ ਖਿਆਲ ਨਹੀਂ ਆਇਆ, ਫਿਰ ਅੱਜ ਕੀ ਹੋ ਗਿਆ? ਇਸ ਤਰ੍ਹਾਂ ਸੋਚ-ਸੋਚ ਕੇ ਉਸਨੇ ਬਾਂਦਰ ਦੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਹੀ ਬਿਠਾ ਲਿਆ। ਇਹੋ ਭੁੱਲ ਗਿਆ ਕਿ ਜਿਸ ਮੰਤਰ ਦਾ ਬਾਬੇ ਨੇ ਜਾਪ ਕਰਨ ਲਈ ਕਿਹਾ ਸੀ, ਉਹ ਬਸ ਬਾਂਦਰ ਦੇ ਵਿਚਾਰ ਬਾਰੇ ਹੀ ਸੋਚ ਰਿਹਾ ਸੀ। ਜਦੋਂ ਥੋੜ੍ਹੇ ਸਮੇਂ ਬਾਅਦ ਫਿਰ ਹੋਸ਼ ਵਿੱਚ ਆਇਆ ਤਾਂ ਉਸਨੇ ਬਾਂਦਰ ਦਾ ਨਾਮ ਆਪਣੇ ਮਨ ਵਿੱਚ ਬੋਲਣ ਲੱਗ ਪਿਆ। ਫਿਰ ਅਚਾਨਕ ਹੀ ਉਸਨੂੰ ਇੱਕ ਬਾਂਦਰ ਸੱਚਮੁੱਚ ਦਿਖਾਈ ਦਿੱਤਾ, ਜਿਸ ਨਾਲ ਉਸਦੇ ਮਨ ਵਿੱਚ ਬਾਂਦਰ ਦੇ ਬਾਰੇ ਹੋਰ ਵਿਚਾਰ ਤਾਜ਼ਾ ਹੋ ਗਏ। ਉਹ ਇਸ ਖਿਆਲ ਨੂੰ ਆਪਣੇ ਦਿਲ ਦਿਮਾਗ ਚੋਂ ਬਾਹਰ ਕੱਢਣਾ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਮੇਰੇ ਮਨ ਵਿੱਚੋਂ ਬਾਂਦਰ ਦਾ ਖਿਆਲ ਨਾ ਆਵੇ, ਅਤੇ ਆਪਣੇ ਸਾਹਮਣੇ ਹੀ ਮੇਰੇ ਬਾਂਦਰ ਆ ਗਿਆ। ਮਨ ਦੇ ਨਾਲ ਹੀ ਜਦੋਂ ਮੈਂ ਜਦ ਕਰਦੇ ਹੋਏ ਉਹ ਘਰ ਪਹੁੰਚ ਗਿਆ ਤਾਂ ਘਰ ਵਾਲੀ ਨੂੰ ਕਹਿੰਦਾ, ਬਾਂਦਰੀ। ਜਦੋਂ ਉਸਨੂੰ ਅਹਿਸਾਸ ਹੋਇਆ ਕਿ ਉਹ ਕਿਸ ਤਰ੍ਹਾਂ ਬੋਲ ਰਿਹਾ ਹੈ ਤਾਂ ਉਹ ਆਪਣੇ ਹੀ ਵਾਲ ਪੁੱਟਣ ਲੱਗ ਪਿਆ। ਉਹ ਕੰਧਾਂ ਵਿੱਚ ਸਿਰ ਮਾਰਨ ਲੱਗਾ ਕਿ ਅੱਜ ਮੈਨੂੰ ਬਾਂਦਰ ਦਾ ਖਿਆਲ ਕਿਉਂ ਆਇਆ ਹੈ? ਮੈਂ ਤਾਂ ਕਦੇ ਵੀ ਨਹੀਂ ਸੀ ਸੋਚਿਆ, ਫਿਰ ਅੱਜ ਐਸਾ ਕੀ ਹੋ ਗਿਆ? ਮੈਨੂੰ ਹਰ ਪਾਸੇ ਬਾਂਦਰ ਹੀ ਵਿਖਾਈ ਦੇ ਰਿਹਾ ਹੈ। ਇਹ ਕੈਸੀ ਮਾਇਆ ਹੈ, ਇਹ ਕੈਸੀ ਸੋਚ ਹੈ? ਉਹ ਸਾਰੀ ਰਾਤ ਸੌਂ ਨਾ ਸਕਿਆ, ਸਾਰੀ ਰਾਤ ਬਸ ਪਾਸੇ ਹੀ ਮਾਰਦਾ ਰਿਹਾ ਤੇ ਸਵੇਰੇ ਉੱਠਣ ਸਾਰ ਹੀ ਉਹ ਮਹਾਤਮਾ ਦੇ ਆਸ਼ਰਮ ਵਿੱਚ ਚਲਿਆ ਗਿਆ। ਉੱਥੇ ਪਹੁੰਚ ਕੇ ਸਾਧੂ ਦੇ ਪੈਰਾਂ ਵਿੱਚ ਡਿੱਗਿਆ ਤੇ ਬੋਲਿਆ, ਮਹਾਤਮਾ, ਮੇਰੇ ਨਾਲ ਇਹ ਕੈਸਾ ਚਮਤਕਾਰ ਹੋ ਰਿਹਾ ਹੈ? ਮੈਨੂੰ ਕੱਲ੍ਹ ਤੱਕ ਬਾਂਦਰ ਦੇ ਵਿਚਾਰ ਨਹੀਂ ਸਨ ਆਉਂਦੇ, ਫਿਰ ਹੁਣ ਅਜਿਹਾ ਕੀ ਹੋ ਗਿਆ ਕਿ ਤੁਸੀਂ ਕੱਲ੍ਹ ਦਾ ਜਦੋਂ ਵੀ ਮੈਨੂੰ ਕਿਹਾ ਹੈ ਕਿ ਬਾਂਦਰ ਦਾ ਖਿਆਲ ਤੇਰੇ ਦਿਮਾਗ ਵਿੱਚ ਨਹੀਂ ਹੋਣਾ ਚਾਹੀਦਾ, ਉਦੋਂ ਤੋਂ ਹੀ ਮੈਨੂੰ ਹਰ ਜਗ੍ਹਾ ਬਾਂਦਰ ਹੀ ਵਿਖਾਈ ਦੇ ਰਹੇ ਹਨ। ਹੁਣ ਇੱਕ ਬਾਂਦਰ ਤੁਹਾਡੇ ਪਿੱਛੇ ਰੁੱਖ ਤੇ ਬੈਠਾ ਕੇਲੇ ਖਾ ਰਿਹਾ ਹੈ। ਆਖਿਰ ਮੇਰੇ ਨਾਲ ਇਹ ਹੋ ਕੀ ਰਿਹਾ ਹੈ? ਹੁਣ ਉਹ ਸਾਧੂ ਹੱਸਣ ਲੱਗੇ ਤੇ ਬੋਲੇ, ਉਹ ਬੋਲੇ ਕਿ ਇਹ ਮਨ ਦਾ ਜਾਲ ਇੱਕ ਐਸਾ ਜਾਲ ਹੈ, ਇਸ ਨੂੰ ਸਮਝਣਾ ਇੰਨਾ ਔਖਾ ਨਹੀਂ ਹੈ। ਬਾਂਦਰ ਤਾਂ ਪਹਿਲਾਂ ਵੀ ਤੇਰੇ ਰਾਹਾਂ ਵਿੱਚ ਆਉਂਦੇ ਸੀ। ਜਦੋਂ ਤੂੰ ਕੱਲ੍ਹ ਇੱਥੇ ਆਇਆ ਸੀ ਤਾਂ ਇਹ ਬਾਂਦਰ ਇਹਨਾਂ ਹੀ ਰੁੱਖਾਂ ਤੇ ਘੁੰਮ ਰਹੇ ਸੀ, ਪਰ ਉਦੋਂ ਤੇਰੇ ਖਿਆਲ ਵਿੱਚ ਇਹ ਬਾਂਦਰ ਨਹੀਂ ਸਨ। ਉਦੋਂ ਤੇਰੇ ਖਿਆਲ ਵਿੱਚ ਸਿਰਫ ਦੁੱਖ ਹੀ ਦੁੱਖ ਸਨ।
ਤੁਸੀਂ ਜਿਹੜੀ ਚੀਜ਼ ਤੋਂ ਭੱਜਣਾ ਚਾਹੁੰਦੇ ਹੋ, ਉਸ ਚੀਜ਼ ਨੂੰ ਆਪਣੇ ਮਨ ਅੰਦਰ ਬਿਠਾ ਲੈਂਦੇ ਹੋ, ਜਿਸ ਦੇ ਕਾਰਨ ਉਸ ਤੋਂ ਤੁਸੀਂ ਛੁਟਕਾਰਾ ਫਿਰ ਨਹੀਂ ਪਾ ਪਾਉਂਦੇ। ਉਹ ਇਸ ਲਈ ਚਾਹੁੰਦੇ ਹਨ ਕਿ ਤੁਸੀਂ ਉਹਨਾਂ ਤੋਂ ਛੁਟਕਾਰਾ ਨਾ ਪਾਓ, ਉਹਨਾਂ ਦੀ ਗਹਿਰਾਈ ਤੁਹਾਡੇ ਨਾਲ ਜੁੜ ਜਾਂਦੀ ਹੈ ਤੇ ਆਖਰ ਉਹ ਸਾਡੇ ਦਿਲ ਦਿਮਾਗ ਤੇ ਹੀ ਛਾ ਜਾਂਦਾ ਹੈ। ਉੱਪਰੋਂ ਤਾਂ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ, ਪਰ ਸਾਡੀ ਜ਼ੁਬਾਨ ਕੁਝ ਹੋਰ ਬੋਲਦੀ ਹੈ। ਮਤਲਬ ਸਾਡੇ ਵਿਚਾਰ ਸਾਡੀ ਚਾਹਤ ਨਾਲ ਮੇਲ ਹੀ ਨਹੀਂ ਖਾਂਦੇ। ਸਾਡੇ ਮਨ ਵਿੱਚ, ਸਾਡੇ ਵਿਚਾਰ ਵਿੱਚ ਹੀ ਸਾਨੂੰ ਦੁੱਖ ਹੀ ਦੁੱਖ ਦਿਖਾਈ ਦਿੰਦੇ ਹਨ। ਕਈ ਵਾਰ ਸਾਧ ਸੰਗਤ ਜੀ ਵੇਖਣ ਵਿੱਚ ਆਉਂਦਾ ਹੈ ਕਿ ਲੋਕ ਭਾਵੇਂ ਜਿੰਨੇ ਮਰਜ਼ੀ ਸੁਖੀ ਹੋਣ, ਪਰ ਵਿਖਾਵੇ ਦੇ ਵਿੱਚ ਹਰ ਕਿਸੇ ਨੂੰ ਉਹ ਆਪਣੇ ਦੁੱਖ ਹੀ ਦੁੱਖ ਦੱਸਦੇ ਹਨ ਤੇ ਜਦ ਫਿਰ ਅਚਾਨਕ ਉਹਨਾਂ ਤੇ ਕੋਈ ਦੁੱਖ ਆ ਜਾਂਦਾ ਹੈ ਤਾਂ ਫਿਰ ਉਹ ਪਰਮਾਤਮਾ ਨੂੰ ਕੋਸਣ ਲੱਗ ਜਾਂਦੇ ਹਨ ਕਿ ਸਾਰੇ ਹੀ ਦੁੱਖ ਤੁਸੀਂ ਸਾਨੂੰ ਹੀ ਦਿੱਤੇ ਸੀ। ਪਰ ਆਪਾਂ ਜਦੋਂ ਸੁੱਖ ਹੁੰਦਾ ਹੈ ਉਸ ਵੇਲੇ ਪਰਮਾਤਮਾ ਦਾ ਨਾਮ ਲੈਣਾ ਭੁੱਲ ਜਾਂਦੇ ਹਾਂ। ਇਸ ਲਈ ਸਾਧ ਸੰਗਤ ਜੀ, ਜਿੰਨਾ ਵੀ ਹੋ ਸਕੇ ਪਰਮਾਤਮਾ ਦਾ ਆਪਣੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰਿਆ ਕਰੋ ਤੇ ਆਪਣੇ ਮਨ ਵਿੱਚ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਦੁਖੀ ਹਾਂ। ਇਹੀ ਸੋਚੋ ਕਿ ਮੈਂ ਸੁਖੀ ਹਾਂ, ਮੇਰੇ ਕੋਲ ਤੰਦਰੁਸਤ ਸਰੀਰ ਹੈ, ਮੇਰੇ ਕੋਲ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਹੈ, ਮੈਂ ਮਿਹਨਤ ਕਰਕੇ ਪੈਸਾ ਵੀ ਕਮਾ ਸਕਦਾ ਹਾਂ। ਸੋ ਸਾਧ ਸੰਗਤ ਜੀ, ਇਹ ਸਾਰਾ ਕੁਝ ਆਪਣੇ ਦਿਮਾਗ ਤੇ ਹੀ ਨਿਰਭਰ ਕਰਦਾ ਹੈ। ਸੋ ਇਹਨਾਂ ਗੱਲਾਂ ਨੂੰ ਕਦੇ ਨਾ ਸੋਚੋ, ਤਾਂ ਤੁਸੀਂ ਆਪਣੇ ਮਨ ਦੇ ਅੰਦਰ ਵਿਚਾਰ ਇਹੀ ਕਰਨੇ ਹਨ ਕਿ ਤੁਸੀਂ ਸੁਖੀ ਹੋ, ਪਰਮਾਤਮਾ ਦੇ ਲੜ ਲੱਗ ਚੁੱਕੇ ਹੋ। ਬਸ ਤੁਸੀਂ ਪਰਮਾਤਮਾ ਦੇ ਲੜ ਲੱਗੇ ਹੀ ਰਹਿਣਾ ਹੈ। ਦੁੱਖ ਸੁੱਖ ਜਿਹੜਾ ਵੀ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਹੈ, ਉਸ ਨੂੰ ਵੀ ਪਰਮਾਤਮਾ ਦੀ ਰਜ਼ਾ ਹੀ ਸਮਝਣਾ ਹੈ। ਕਦੇ ਵੀ ਕਿਸੇ ਅੱਗੇ ਹੱਥ ਨਹੀਂ ਅੱਡਣੇ, ਸਿਰਫ ਪਰਮਾਤਮਾ ਨੂੰ ਹੀ ਯਾਦ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।